ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਆਪਦੇ ਪਿੰਡ ਦੇ ਵਿੱਚ, ਮੁੱਦਕੀ ਸ਼ਹਿਰ ਦੇ ਵਿੱਚ। ਮਿੱਤਰੋ, ਮੈਂ ਮੌਜੂਦ ਹਾਂ ਇਸ ਟਾਈਮ ਤੇ ਗੁਰਮੇਲ ਸਿੰਘ ਭਾਣੇ ਵਾਲੇ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਹਾਂ ਇਸ ਟਾਈਮ। ਮੈਂ ਵਿਖਾਉਣੀ ਆ ਤੁਹਾਨੂੰ ਇੱਕ ਘਰੇਲੂ ਪਰਿਵਾਰ ਦੇ ਘਰੋਂ ਘਰੇ ਜਿਹੜੀ ਸੂਏ ਦੋ ਸੂਏ ਚੋਏ ਹੋਏ ਆ ਬਾਈ ਹੁਣਿਆਂ ਨੇ, ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਦੁੱਧ ਦੀ ਮਾਲਕਣ ਆ, ਪ੍ਰੋਪਰ ਜਾਣਕਾਰੀ ਆਪਾਂ ਇਹਦੀ ਮਾਲਕਾਂ ਤੋਂ ਲੈ ਲਵਾਂਗੇ ਮਿੱਤਰੋ। ਕੀ ਇਹਦੀ ਡਿਟੇਲ ਆ, ਕੀ ਇਹਦਾ ਰੇਟ ਆ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਗੁਰਮੇਲ ਬਾਈ, ਘਰ ਪਰਿਵਾਰ ਜੀ?
ਹਾਂ, ਠੀਕ ਠਾਕ ਜੀ, ਵਧੀਆ।
ਚਲੋ ਸ਼ੁਕਰ ਆ। ਅੱਛਾ ਗੁਰਮੇਲ ਬਾਈ, ਜਿਹੜੀ ਮੈਂਹ ਵੇਚਣੀ ਆਪਾਂ, ਇਹ ਆਪਣਾ ਘਰ ਕਿਹੜੀ ਪੱਤੀ 'ਚ ਆ ਗਿਆ ਪਹਿਲਾਂ ਸੱਚ?
ਇਹ ਡਾਕਟਰ ਬਾਠ ਵਾਲੀ ਗਲੀ 'ਚ।
ਡਾਕਟਰ ਬਾਠ ਵਾਲੀ ਗਲੀ ਦੇ ਵਿੱਚ ਐਂਡ ਤੇ ਘਰ ਆ ਗਿਆ ਹਨਾ?
ਹਾਂਜੀ।
ਠੀਕ ਆ। ਅੱਛਾ ਬਾਈ, ਮੈਂਹ ਆ ਜਿਹੜੀ ਆਪਣੀ ਕਿੰਨਵਾਂ ਸੂਆ ਸੂੰਦੀ ਆ ਇਹ?
ਇਹ ਚੌਥਾ ਸੂਆ ਸੂਣਾ ਇਹਨੇ।
ਚੌਥਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ ਪੂਰੇ ਹੋਣ ਦੇ ਵਿੱਚ?
ਇਹ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਗਿਆਰਾਂ ਤੇ ਛੇ ਨੂੰ ਬਣਾਉਣੇ ਪਏ ਆਪਾਂ, ਪੰਜ ਦਿਨ ਪਏ ਹਜੇ ਹਨਾ। ਹੂੰ। ਅੱਛਾ ਬਾਈ, ਦੁੱਧ ਫਿਰ ਕਿੰਨਵਾਂ ਕੁ- ਕਿੰਨਾ ਕੁ ਚੋਂਦਾ ਰਿਹਾ ਤੂੰ ਬਾਈ?
ਦੁੱਧ ਇਹਦਾ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦੇ ਦਿੰਦੀ ਸੀ ਸਾਨੂੰ।
ਬਾਰਾਂ ਤੋਂ ਤੇਰਾਂ ਕਿਲੋ ਦੁੱਧ ਆਪਾਂ ਘਰੇ ਚੋਇਆ ਹੋਇਆ।
ਹਾਂਜੀ।
ਲੇਵਾ ਲੂਵਾ ਚੰਗਾ ਕਰਮ ਵਾਲੀ ਥੱਲੇ ਹਨਾ। ਚਵਾਈ ਚ ਵੀ ਚੰਗੀ ਆ ਬਾਈ ਗੁਰਮੇਲ?
ਚਵਾਈ ਵਧੀਆ ਹੈ, ਸਾਫ ਚਵਾਈ।
ਠੀਕ ਆ। ਤੇ ਪੋਪਲੇ ਫਿਰ ਕਦੋਂ ਲਵਾ ਗਈ?
ਇਹ ਪੋਪਲੇ ਅਸੀਂ ਮੱਝ ਲਿਆਂਦੀ ਸੀ ਆਪਸ ਦੀ ਭਿੜ ਕੇ, ਐਤਕੀ ਲੱਥੇ ਆ ਇਹ।
ਆ ਵੇ ਝਾਕਦੀ ਹਜੇ ਵੀ ਭੈੜਾ ਆਉਂਦੇ ਹੁੰਦਾ ਸ਼ਾਇਦ ਕੀ ਲੱਥੇ ਆ।
ਹਾਂ, ਐਤਕੀ ਲੱਥੇ ਆ ਇਹ।
ਠੀਕ ਆ ਬਾਈ, ਵੇਖ ਲਾ ਹਨਾ ਕਿੰਨਾ ਵੈਰ ਹੁੰਦਾ ਇਹਨਾਂ ਦਾ ਯਾਰ। ਇਹਨਾਂ ਨੇ ਕਿਹੜਾ ਪੈਲੀ ਵੰਡਣੀ, ਆਪਾਂ ਤਾਂ ਚੱਲ ਮੰਨ ਲਿਆ ਪੈਲੀ ਪੂਲੀ ਪਿੱਛੇ ਲੜ ਪਏ ਨੇ ਜਾਂ ਕੰਧਾਂ ਪਿੱਛੇ ਹਨਾ ਬਾਈ।
ਇਹ ਤਾਂ
ਹਾਂ, ਤੇ ਬਾਈ ਫਿਰ ਇਹ ਮੈਨੂੰ ਦੱਸ ਗੁਰਮੇਲ ਬਾਈ, ਹੁਣ ਇਹ ਵੇਚਣੀ ਇਹਦਾ ਰੇਟ ਬਾਈ ਕੀ ਤੈਅ ਕੀਤਾ ਯਾਰ?
ਰੇਟ ਇਹਦਾ ਨੱਬੇ ਹਜ਼ਾਰ ਹੈ।
ਨੱਬੇ ਹਜ਼ਾਰ ਮਾਨਤਾਨ ਕਰ ਦੇਂਗਾ ਥੋੜਾ ਬਹੁਤਾ ਵਿੱਚ?
ਚਲੋ ਮਾਣ ਤਾਣ ਕਰ ਦਾਂਗੇ ਜਿਹੜਾ।
ਅੱਛਾ, ਐਤਕੀ ਇਹ ਸਾਣ ਤੋਂ ਕਰੋਸ ਆ ਜਾਂ ਟੀਕਾ ਭਰਾਇਆ ਹੋਇਆ?
ਨਹੀਂ, ਇਹ ਸਾਣ ਤੋਂ ਹੀ ਆ।
ਸਾਣ ਤੋਂ ਕਰੋਸ ਆ। ਜੇ ਕੋਈ ਘਰੇ ਰੱਖਣ ਵਾਲਾ ਆਪਣੇ ਵਰਗਾ ਭਾਈ ਲੈ ਜਾਵੇ, ਕੋਈ ਲਾਂਭੇ ਲੂੰਬੇ ਵਾਲੀ ਗੱਲ?
ਨਾ ਨਾ ਨਾ, ਬਿਲਕੁਲ ਨਹੀਂ, ਜਦੋਂ ਮਰਜ਼ੀ ਇੱਥੇ ਗਾਰੰਟੀ ਆ ਆਪਣੀ।
ਠੀਕ ਆ ਬਾਈ, ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਡੁੱਲਾ ਦੇ ਦਿੰਦੀ ਹੈ।
ਹਾਂ ਹਾਂ, ਬਿਲਕੁਲ ਬਿਲਕੁਲ।
ਠੀਕ ਆ। ਅੱਛਾ, ਨੰਬਰ ਬਾਈ ਗੁਰਮੇਲ ਸਾਂਝਾ ਕਰੀਏ ਇੱਕ ਵਾਰੀ ਆਪਣਾ
ਨੰਬਰ ਹੈਗਾ ਚੁਰਾਨਵੇਂ ਛੇ ਤੇਤੀ ਇਕਾਨਵੇਂ ਚਾਰ ਅਠੱਤੀ, ਚੁਰਾਨਵੇਂ ਛੇ ਤੇਤੀ ਇਕਾਨਵੇਂ ਚਾਰ ਅਠੱਤੀ
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਜੀ। ਚੁਰਾਨਵੇਂ ਛੇ ਤੇਤੀ ਇਕਾਨਵੇਂ ਚਾਰ ਅਠੱਤੀ ਹੈ, ਚੁਰਾਨਵੇਂ ਛੇ ਤੇਤੀ ਇਕਾਨਵੇਂ ਚਾਰ ਅਠੱਤੀ ਬਾਈ ਦਾ ਫੋਨ ਨੰਬਰ ਆ।
ਅਠੱਤੀ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਮੁੱਦਕੀ ਸ਼ਹਿਰ ਦੇ ਵਿੱਚ ਆ ਕੇ, ਬਾਠ ਵਾਲੀ ਗਲੀ ਦੇ ਵਿੱਚ ਆ ਕੇ ਮਿੱਤਰੋ, ਬਾਠ ਵਾਲੀ ਗਲੀ ਆ ਜਿਹੜੀ ਉਹਦੇ ਐਂਡ ਦੇ ਉੱਤੇ ਬਾਈ ਦਾ ਘਰ ਆ। ਮੰਨ ਲਓ ਗੁਰ- ਗੁਰਮੇਲ ਸਿੰਘ ਭਾਣੇ ਵਾਲੇ ਵੱਜਦੇ ਆ ਬਾਈ ਹੁਣੀ। ਜਿਹੜੇ ਭਰਾ ਨੂੰ ਮੈਂਹ ਪਸੰਦ ਆ, ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਮੈਂਹ ਚੰਗੀ ਆ, ਤੁਸੀਂ ਗੱਲਬਾਤ ਕਰ ਸਕਦੇ ਆ। ਐਤਕੀ ਪੋਪਲੇ ਲਵਾਤੇ ਆ ਗੁਆਂਢਣ ਮੈਂਹ ਨੇ ਜਿਹੜੀ ਕੋਲੇ ਖੜੀ ਹੋਈ ਆ ਮਿੱਤਰੋ, ਤੇ ਇਹਨੇ ਫਿਰ ਇਹਨੂੰ ਢਾਲਿਆ ਇੱਕ ਦਿਨ ਬਾਈ ਹੁਣੀਆਂ ਦੇ ਰਾਤ ਨੂੰ, ਤੇ ਇਹਦੇ ਕਰਤੇ ਪੋਪਲੇ ਲਾ ਤੇ ਮੈਂਹ ਚੰਗੀ ਆ, ਟਿਕਾਣੇ ਦੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਜਿਹੜੇ ਭਰਾ ਨੂੰ ਮੈਂਹ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ। ਧੰਨਵਾਦ।